ਅੱਜ 4 ਸਤੰਬਰ ਹੈ। ਸਵੇਰ ਦੇ 7 ਵਜੇ ਇਹ ਵੀਡੀਓ ਰਿਕਾਰਡ ਹੋ ਕੇ ਤੁਹਾਡੇ ਤੱਕ ਪਹੁੰਚ ਰਹੀ ਹੈ। ਇਸ ਵੀਡੀਓ ਵਿੱਚ ਤੁਹਾਨੂੰ ਦਰਿਆਵਾਂ ਦੀ, ਡੈਮਾਂ ਦੀ ਜਾਣਕਾਰੀ ਦੇਣ ਜਾ ਰਹੇ ਹਾਂ। ਸਭ ਤੋਂ ਪਹਿਲਾਂ ਦਰਿਆ Satluj ਦੀ ਗੱਲ ਕਰਦੇ ਹਾਂ, ਜੋ ਕੱਲ੍ਹ ਤੋਂ ਬੜਾ ਅਲਰਟ ਤੇ ਹੈ। ਦਰਿਆ Satluj ਭਾਖੜਾ ਡੈਮ ਤੋਂ ਪਾਣੀ ਆਉਂਦਾ ਹੈ। ਭਾਖੜਾ ਡੈਮ ਦੇ ਵਿੱਚ ਪਾਣੀ ਦਾ ਪੱਧਰ ਕੱਲ੍ਹ ਨਾਲੋਂ ਵੱਧ ਗਿਆ ਹੈ। ਇਹ 1678.97, ਭਾਵ ਅਸੀਂ 1679 ਕਹਿ ਸਕਦੇ ਹਾਂ। ਕੇਵਲ 1 ਫੁੱਟ ਰਹਿ ਗਿਆ 1680 ਹੋਣ ਤੋਂ, ਜੋ ਕਿ ਡੇਂਜਰ ਮਾਰਕ ਹੈ। ਕੱਲ੍ਹ ਇਹ 1678 ਤੇ ਸੀ, 1 ਫੁੱਟ ਵੱਧ ਗਿਆ ਹੈ। ਜੋ ਪਾਣੀ ਉੱਥੇ ਆ ਰਿਹਾ ਹੈ, ਉਹ 95,435 ਕਿਊਸਕ ਹੈ। ਜੋ ਉੱਥੋਂ ਛੱਡਿਆ ਜਾ ਰਿਹਾ ਹੈ, ਉਹ 73,459 ਕਿਊਸਕ ਹੈ। ਹਾਲਾਂਕਿ ਕੱਲ੍ਹ ਪਾਣੀ 1 ਲੱਖ ਤੋਂ ਉੱਪਰ ਆ ਰਿਹਾ ਸੀ ਤੇ ਜੋ ਛੱਡਿਆ ਜਾ ਰਿਹਾ ਸਵੇਰੇ ਉਹ 65,000 ਸੀ, ਫਿਰ ਵਧਾਇਆ ਗਿਆ, ਹੁਣ ਉਹ 73,459 ਹੋ ਗਿਆ। ਜੇਕਰ ਅਸੀਂ ਰੋਪੜ ਗੱਲ ਕਰਦੇ ਹਾਂ ਤਾਂ ਰੋਪੜ ਜੋ ਡਾਊਨ ਸਟਰੀਮ ਹੈ, ਉੱਥੇ 78,270 ਕਿਊਸਕ ਪਾਣੀ ਉੱਥੋਂ ਛੱਡਿਆ ਜਾ ਰਿਹਾ ਤੇ ਫਿਲੌਰ ਰੇਲਵੇ ਬ੍ਰਿਜ ਤੇ 73,162 ਹੈ। ਯੂਸਫਪੁਰ ਗਿੱਦੜਪਿੰਡੀ 1,83,200 ਕਿਊਸਕ ਹੈ ਤੇ ਕੱਲ੍ਹ ਇਹ 2 ਲੱਖ ਨੂੰ ਪਾਰ ਕਰ ਗਿਆ ਸੀ। ਰੋਪੜ ਦੇ ਵਿੱਚ ਵੀ ਕੱਲ੍ਹ ਸ਼ਾਮੀ 1 ਲੱਖ ਤੋਂ ਉੱਪਰ ਪਾਣੀ ਉੱਥੋਂ ਛੱਡਿਆ ਜਾ ਰਿਹਾ ਸੀਗਾ ਤੇ ਹਾਲਾਂਕਿ ਜਿਹੜਾ ਡੈਮ ਦਾ ਲੈਵਲ ਵੱਧ ਰਿਹਾ, ਚਿੰਤਾਜਨਕ ਹੈ। ਜੇਕਰ ਬਾਰਿਸ਼ਾਂ ਨਹੀਂ ਹੁੰਦੀਆਂ, ਫਿਰ ਤਾਂ ਇਹ ਕੰਟਰੋਲ ਰਿਲੀਜ਼ ਹੋ ਸਕਦਾ ਹੈ, ਜਿਵੇਂ ਕਿ ਸੰਭਾਵਨਾਵਾਂ ਹੈ ਕਿ ਇਹਨਾਂ ਦਿਨਾਂ ਵਿੱਚ ਬਾਰਿਸ਼ ਘੱਟ ਹੈ। ਜੇਕਰ ਅਸੀਂ Beas ਨਦੀ ਦੀ ਗੱਲ ਕਰਦੇ ਹਾਂ ਤਾਂ Beas ਦਾ ਲੈਵਲ 1394.51 ਹੋ ਚੁੱਕਿਆ ਹੈ। ਇਹ ਲੈਵਲ ਵੀ ਖਤਰੇ ਦੇ ਮਾਰਕ ਤੋਂ ਪਹਿਲਾਂ ਹੀ ਉੱਪਰ ਹੈ। 1390 ਤੋਂ ਡੇਂਜਰ ਮਾਰਕ ਹੈ, ਉਸ ਤੋਂ ਉੱਪਰ ਹੀ ਚੱਲ ਰਿਹਾ ਹੈ ਤੇ ਇਹਦਾ ਇਨਫਲੋ ਜਿਹੜਾ ਹੈ ਉਹ ਅਜੇ ਵੀ ਕਾਫੀ ਵੱਧ ਹੈ। ਅੱਜ ਸਵੇਰੇ 4 ਤਰੀਕ ਨੂੰ 1,32,595 ਕਿਊਸਕ ਪਾਣੀ ਡੈਮ ਵਿੱਚ ਆ ਰਿਹਾ, 91,167 ਕਿਊਸਕ ਪਾਣੀ ਉੱਥੋਂ ਛੱਡਿਆ ਜਾ ਰਿਹਾ। ਫਿਰ ਅੱਗਿਓਂ ਹੋਰ ਪਾਣੀ ਰਲ ਜਾਂਦਾ ਹੈ। ਤੇ ਜੇਕਰ ਢਿਲਵਾਂ ਬ੍ਰਿਜ ਤੇ ਅਸੀਂ ਗੱਲ ਕਰਦੇ ਹਾਂ ਤਾਂ ਢਿਲਵਾਂ ਬ੍ਰਿਜ ਤੇ 1,67,998 ਕਿਊਸਕ ਪਾਣੀ ਅੱਜ ਸਵੇਰੇ ਵਗ ਰਿਹਾ। ਇਹ ਪਾਣੀ ਉੱਥੇ ਘਟਿਆ ਹੈ ਕਿਉਂਕਿ ਕਈ ਦਿਨ ਲਗਾਤਾਰ 2 ਲੱਖ ਤੋਂ ਉੱਪਰ ਹੀ ਢਿਲਵਾਂ, 2 ਲੱਖ 30 ਤੱਕ ਵੀ ਪਾਣੀ ਉੱਥੇ ਸੀਗਾ। ਸੋ ਇਹ ਪਾਣੀ ਡਾਊਨ ਆਇਆ ਕੱਲ੍ਹ ਨਾਲੋਂ। ਕੱਲ੍ਹ ਵੀ ਇੱਥੇ ਵਧੇਰੇ ਸੀਗਾ। ਕੱਲ੍ਹ ਇਹ ਪਾਣੀ 1,96,000 ਕਿਊਸਕ ਉੱਥੇ ਸੀ, ਸ਼ਾਮੀ ਹੁੰਦਿਆਂ 1,83,000 ਆ ਗਿਆ, ਹੁਣ 1,67,000 ਢਿਲਵਾਂ ਬ੍ਰਿਜ ਤੇ ਹੈ। ਤੇ ਅੱਗੇ ਹਰੀਕੇ ਹੈੱਡ ਦੀ ਗੱਲ ਕਰਦੇ ਹਾਂ, ਉੱਥੇ ਪਾਣੀ ਹੁਣ ਬਹੁਤ ਪਹੁੰਚ ਰਿਹਾ ਕਿਉਂਕਿ ਦੋਨੇ ਦਰਿਆ ਚੜ੍ਹ ਕੇ ਆ ਰਹੇ ਨੇ। ਅਪਸਟਰੀਮ ਦੇ ਵਿੱਚ 3,47,548 ਕਿਊਸਕ, 3.5 ਲੱਖ ਦੇ ਨੇੜੇ ਲੱਗਣ ਨੂੰ ਫਿਰਦਾ ਪਾਣੀ। ਤੇ ਡਾਊਨ ਸਟਰੀਮ ਜੋ ਛੱਡਿਆ ਜਾ ਰਿਹਾ ਹਰੀਕੇ ਤੋਂ ਜੋ ਫਾਜ਼ਿਲਕਾ ਵੱਲ ਪਾਣੀ ਜਾਣਾ, ਉਹ 3,30,677 ਕਿਊਸਕ ਹੈ। ਜੇਕਰ ਅਸੀਂ ਥੀਨ ਡੈਮ ਦੀ, ਰਣਜੀਤ ਸਾਗਰ ਡੈਮ ਦੀ ਗੱਲ ਕਰਦੇ ਹਾਂ, ਤਾਂ ਉਹਦੀ ਕਪੈਸਿਟੀ 1732 ਫੁੱਟ ਹੈ। 1729 ਫੁੱਟ ਕੱਲ੍ਹ ਸ਼ਾਮ ਦਾ ਉੱਥੇ ਦਾ ਲੈਵਲ ਹੈ। 77,000 ਕਿਊਸਕ ਪਾਣੀ ਉਹਦੇ ਵਿੱਚ ਕੱਲ੍ਹ ਸ਼ਾਮੀਂ ਆ ਰਿਹਾ ਸੀ ਤੇ 70,000 ਕਿਊਸਕ ਦੇ ਕਰੀਬ ਉਹਦੇ ਵਿੱਚੋਂ ਛੱਡਿਆ ਜਾ ਰਿਹਾ ਸੀ। ਸੋ ਡੈਮ ਤਿੰਨੇ ਫੁੱਲ ਨੇ। ਜੇਕਰ ਬਾਰਿਸ਼ਾਂ ਨਹੀਂ ਹੁੰਦੀਆਂ ਤਾਂ ਇੱਕ ਤਰੀਕੇ ਨਾਲ ਹੌਲੀ ਹੌਲੀ ਰਿਲੀਜ਼ ਸੰਭਵ ਹੈ। ਬਾਕੀ ਸਾਰਾ ਕੁਝ ਕੁਦਰਤ ਦੇ ਹੱਥ ਵਿੱਚ ਹੈ। ਸੰਭਾਵਨਾਵਾਂ ਹੈ ਕਿ ਬਾਰਿਸ਼ਾਂ ਹੁਣ ਘੱਟ ਨੇ ਤੇ ਇੱਕ ਰਾਹਤ ਹੋ ਸਕਦੀ ਹੈ, ਪਰ ਕੁਦਰਤ ਤੇ ਡਿਪੈਂਡ ਹੈ ਹਰ ਚੀਜ਼।